ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਖੁਸ਼ਖਬਰੀ ਆ ਕਿ ਅੰਮ੍ਰਿਤਪਾਲ ਸਿੰਘ ਵਾਪਸ ਪੰਜਾਬ ਆ ਰਿਹਾ ਔਰ ਸਰਕਾਰ ਨੇ ਉਸ ਤੋਂ NSA ਵਧਾਉਣ ਦੀ ਜੋ ਹੈ ਮਨਾ ਕਰ ਦਿੱਤਾ ਵਾ ਔਰ ਉਸਨੂੰ ਪੰਜਾਬ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਸ ਨੂੰ ਔਰ ਉਸਦੇ ਸੱਤ ਸਾਥੀਆਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਲਿਆਂਦਾ ਜਾ ਰਿਹਾ। ਸਿਰਫ ਪੰਜਾਬ ਹੀ ਨਹੀਂ ਲਿਆਂਦਾ ਜਾ ਰਿਹਾ, ਨੇਟ ਤੇ ਜਲਦੀ ਹੀ ਉਹਨਾਂ ਨੂੰ ਪੱਕੇ ਤੌਰ ਤੇ ਰਿਹਾ ਕੀਤਾ ਜਾ ਰਿਹਾ। ਉਹਨਾਂ ਨੂੰ ਨਹੀਂ, ਹੋਰ ਵੀ ਕਈ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇਗਾ, ਕਿਉਂਕਿ 2027 ਦੀ ਚੋਣ ਪਲਾਨਿੰਗ ਤਿਆਰ ਹੋ ਚੁੱਕੀ ਆ BJP ਦੀ। ਔਰ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਈ ਇੱਕ ਕਾਂਡ, ਕਈ ਇੱਕ ਅਟੈਕ, ਕਈ ਚੀਜ਼ਾਂ ਹੋਣਗੀਆਂ ਔਰ ਜੋ ਕਿ ਸ਼ੁਰੂ ਹੋ ਚੁੱਕੀਆਂ ਵਾ। ਇੱਕ ਹੁਣੇ ਹੁਣੇ ਅੰਮ੍ਰਿਤਸਰ ਮੰਦਰ ਤੇ ਅਟੈਕ ਵੀ ਉਸੇ ਦਾ ਇੱਕ ਹਿੱਸਾ ਹੈ ਛੋਟਾ ਜਿਹਾ। ਉਹ ਤੋਂ ਪਹਿਲਾਂ ਗ੍ਰਨੇਡ ਅਟੈਕ ਹੋਏ। ਇੱਕ ਮਾਹੌਲ ਬਣਾਇਆ ਜਾਏਗਾ ਇਲੈਕਸ਼ਨ ਜਿੱਤਣ ਦੇ ਲਈ ਔਰ ਪੰਜਾਬ ਦੇ ਵਿੱਚ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਔਰ BJP ਦੀ ਕੋਲੀਸ਼ਨ ਸਰਕਾਰ ਬਣਨ ਨੂੰ ਬਿਲਕੁਲ ਰੈਡੀ ਆ। ਤੁਹਾਨੂੰ ਯਾਦ ਹੋਵੇਗਾ, ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੂੰ, ਵਾਰਸ ਪੰਜਾਬ ਦੇ ਜਥੇਬੰਦੀ ਦੇ ਸਾਰੇ ਮੈਂਬਰਾਂ ਨੂੰ ਉਸ ਸਮੇਂ ਗ੍ਰਿਫਤਾਰ ਕਰਕੇ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ, ਜਦੋਂ ਇੱਕ ਅਜਨਾਲਾ ਥਾਣੇ ਦਾ ਇਹਨਾਂ ਨੇ ਘਿਰਾਓ ਕੀਤਾ ਸੀ। ਕੋਈ ਖਾਸ ਹਿੰਸਾ ਨਹੀਂ ਸੀ ਹੋਈ, ਛੁੱਟ-ਪੁੱਟ ਸੀਗੀ, ਲੇਕਿਨ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੀ ਮਦਦ ਦੇ ਨਾਲ, ਅਰਧ ਸੈਨਿਕ ਬਲਾਂ ਦੀ ਮਦਦ ਦੇ ਨਾਲ ਉਹਨਾਂ ਤੇ ਇੱਕ ਫੌਜੀ ਤਰੀਕੇ ਨਾਲ ਅਟੈਕ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ NSA ਲਗਾ ਕੇ ਜੇਲ੍ਹ ਵਿੱਚ ਭੇਜ ਦਿੱਤਾ। ਜਦ ਕਿ ਬਾਕੀ ਸੂਬਿਆਂ ਦੇ ਵਿੱਚ, ਬਾਕੀ ਸਟੇਟਾਂ ਦੇ ਵਿੱਚ ਇਸ ਤੋਂ ਬਹੁਤ ਜ਼ਿਆਦਾ ਜ਼ਿਆਦਾ ਹੋ ਚੁੱਕਾ। ਪੁਲਿਸ ਥਾਣੇ ਫੂਕੇ ਗਏ, ਪੁਲਿਸ ਗੱਡੀਆਂ ਫੂਕੀਆਂ ਗਈਆਂ, ਪਬਲਿਕ ਦੀ ਪ੍ਰਾਪਰਟੀ ਫੂਕੀ ਗਈ, ਪਰ ਕਿਸੇ ਤੇ ਵੀ NSA ਕਦੇ ਵੀ ਨਹੀਂ ਲੱਗਾ। ਜਿੱਥੇ ਵੀ ਸਿੱਖ, ਜਿੱਥੇ ਵੀ ਪਗੜੀਧਾਰੀ ਕੋਈ ਵੀ ਕੰਮ ਕਰੇ, ਉਸ ਤੇ ਉਸੇ ਸਮੇਂ NSA ਲੱਗ ਜਾਂਦਾ, ਉਹ ਦੇਸ਼ ਧਰੋਹੀ ਹੋ ਜਾਂਦਾ, ਉਸ ਤੋਂ ਦੇਸ਼ ਨੂੰ ਖਤਰਾ ਹੋ ਜਾਂਦਾ। ਇਹ ਇੱਕ ਗੰਦੀ ਸੋਚ ਜੋ ਸ਼ੁਰੂ ਤੋਂ ਕੰਮ ਕਰ ਰਹੀ ਆ, ਉਸੇ ਦੇ ਤਹਿਤ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤਾ ਗਿਆ ਸੀ ਔਰ ਹੁਣ ਉਹਨਾਂ ਨੂੰ ਵਾਪਸ ਲਿਆਂਦਾ ਜਾ ਰਿਹਾ। ਤੁਹਾਨੂੰ ਪਤਾ ਹੋਵੇਗਾ ਕਿ ਅੰਮ੍ਰਿਤਪਾਲ ਸਿੰਘ ਨੇ ਕੋਰਟ ਦੇ ਵਿੱਚ ਰਿਟ ਪਾਈ ਸੀ ਕਿ ਉਸ ਨੂੰ ਸੰਸਦੀ ਸੈਸ਼ਨ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਅਗਰ ਉਹ 60 ਦਿਨ ਗੈਰ ਹਾਜ਼ਰ ਰਹਿੰਦਾ ਵਾ ਤੇ ਉਸ ਦੀ ਮੈਂਬਰੀ ਜਾ ਸਕਦੀ ਆ, ਪਰ ਸੰਸਦੀ ਕਮੇਟੀ ਨੇ ਉਸਦੀ 54 ਦਿਨ ਦੀ ਛੁੱਟੀ ਮਨਜ਼ੂਰ ਕਰ ਦਿੱਤੀ। ਇਸ ਕਰਕੇ ਕੋਰਟ ਨੇ ਉਹ ਰਿਟ ਖਾਰਜ ਕਰ ਦਿੱਤੀ ਆ। ਉਸ ਤੋਂ ਕੋਰਟ ਤੋਂ ਜ਼ਮਾਨਤ ਨਹੀਂ ਮਿਲ ਪਾਈ ਹੈ, ਪਰ ਸਰਕਾਰ ਨੇ NSA ਵਧਾਉਣ ਤੋਂ ਮਨਾ ਕਰ ਦਿੱਤਾ ਹੈ। ਉਸ ਨੂੰ ਵਾਪਸ ਪੰਜਾਬ ਲਿਆਂਦਾ ਜਾ ਰਿਹਾ। ਉਸ ਨੂੰ ਤੇ ਉਸਦੇ ਸਾਥੀਆਂ ਨੂੰ ਜਲਦ ਹੀ ਉਹਦੀ ਪੱਕੀ ਰਿਹਾਈ ਹੋ ਜਾਏਗੀ। ਉਸਦੀ ਨਹੀਂ, ਹੋਰ ਵੀ ਕਈ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇਗੀ ਤਾਂ ਕਿ 2027 ਦੇ ਵਿੱਚ ਸਰਕਾਰ ਬਣਾਈ ਜਾ ਸਕੇ। ਧੰਨਵਾਦ।